ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਗੁਰੂ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸੱਚਾ ਅਮਰ ਸੱਚੀ ਪਾਤਸ਼ਾਹੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਨੇ, ਭਗਤ ਸਾਹਿਬਾਨ ਜੀ ਨੇ, ਭੱਟ ਸਾਹਿਬਾਨ ਅਤੇ ਗੁਰਸਿੱਖਾਂ ਨੇ ਅਕਾਲ ਪੁਰਖ ਦੇ ਗੁਣਾਂ ਅਤੇ ਕਰਮਾਂ ਨੂੰ ਪ੍ਰਗਟਾਉਂਦਿਆਂ ਹੋਇਆਂ ਵਾਹਿਗੁਰੂ ਪਰਮੇਸ਼ਰ ਅਕਾਲ ਪੁਰਖ ਜੀ ਦੇ ਬੇਅੰਤ ਨਾਮ ਜਿਹੜੇ ਉਚਾਰਨ ਕੀਤੇ ਹਨ। ਸਾਹਿਬ ਕਹਿੰਦੇ, "ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ।" ਪਰ ਇੱਕ ਸ਼ਬਦ ਜੋ ਅੱਜ ਮੈਂ ਆਪ ਜੀ ਦੇ ਨਾਲ ਸੰਖੇਪ ਵਿੱਚ ਸਾਂਝਾ ਕਰਨਾ ਚਾਹੁੰਦਾ, ਉਹ ਸ਼ਬਦ ਹੈ ਰਾਮ। ਅਜੋਕੇ ਸਮੇਂ ਦੇ ਵਿੱਚ ਜੋ ਦੇਸ਼ ਵਿੱਚ ਰਾਜਨੀਤੀ ਚੱਲ ਰਹੀ ਹੈ, ਉੱਥੇ ਆਮ ਕਰਕੇ ਸਟੇਜਾਂ ਦੇ ਉੱਪਰ ਰਾਮ ਸ਼ਬਦ ਦੇ ਜਿਹੜੇ ਅਰਥ ਜਿਹੜੇ ਆ, ਰਾਮਚੰਦਰ ਨਾਲ ਜੋੜੇ ਜਾਂਦੇ ਹਨ ਅਤੇ ਆਖਿਆ ਜਾਂਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਮ ਦਾ ਨਾਮ ਬਹੁਤ ਅਨੇਕਾਂ ਵਾਰ ਆਇਆ ਹੈ, ਸੈਂਕੜੇ ਵਾਰ ਆਇਆ ਹੈ। ਔਰ ਇਸ ਗੱਲ ਨੂੰ ਸਾਡੇ ਸਵਾਰਥੀ ਅਤੇ ਸਿੱਖ ਗੁੰਮਰਾਹ ਕਰਨ ਲਈ, ਸਿੱਖਾਂ ਨੂੰ ਗੁੰਮਰਾਹ ਕਰਨ ਲਈ, ਭੋਲੇ ਭਾਲੇ ਸਿੱਖਾਂ ਨੂੰ ਗੁੰਮਰਾਹ ਕਰਨ ਲਈ ਉਸ ਰਾਮ ਸ਼ਬਦ ਦੇ ਸਾਡੇ ਸਿੱਖ ਲੀਡਰ ਵੀ ਪਿੱਛੇ ਨਹੀਂ ਹਨ। ਪਰ ਗੁਰੂ ਸਾਹਿਬ ਮਹਾਰਾਜ ਨੇ ਇਹਦਾ ਫੈਸਲਾ ਕੀਤਾ, ਕਿਉਂਕਿ ਗੁਰਬਾਣੀ ਨੇ ਹੀ ਫੈਸਲਾ ਕਰਨਾ ਹੈ। ਗੁਰਬਾਣੀ ਨੇ ਹੀ ਸਾਨੂੰ ਜੀਵਨ ਦੀ ਜਾਚ ਸਿਖਾਉਣੀ ਹੈ। ਬਾਣੀ ਦੇ ਵਿੱਚ ਕਈ ਸ਼ਬਦ ਹਨ ਜਿਨ੍ਹਾਂ ਦੇ ਅਰਥ ਜਿਹੜੇ ਆ, ਇੱਕ ਇੱਕ ਸ਼ਬਦ ਦੇ ਅਨੇਕਾਂ ਅਰਥ ਨਿਕਲਦੇ ਹਨ। ਉਦਾਹਰਨ ਦੇ ਤੌਰ ਤੇ ਬਾਣੀ ਦੇ ਵਿੱਚ ਗੋਰਖ ਸ਼ਬਦ ਆਉਂਦਾ, ਗੁਰੂ ਪਿਆਰਿਓ। ਗੋਰਖ ਸ਼ਬਦ ਜੋਗੀਆਂ ਵਾਸਤੇ ਵੀ ਆਇਆ, ਗੋਰਖ ਸ਼ਬਦ ਵਿਸ਼ਨੂੰ ਵਾਸਤੇ ਵੀ ਆਇਆ ਤੇ ਗੋਰਖ ਸ਼ਬਦ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਵਾਸਤੇ ਆਇਆ। ਉਦਾਹਰਨ ਹੈ, ਜੋਗੀ ਵਾਸਤੇ ਜਿੱਥੇ ਆਇਆ, ਕਹਿੰਦੇ, "ਗੋਰਖ ਪੂਤ ਲੋਹਰੀਪਾ ਬੋਲੇ।" ਫਿਰ ਸ਼ਬਦ ਵਿਸ਼ਨੂੰ ਵਾਸਤੇ ਆਇਆ, ਜੋ ਅਸੀਂ ਰੋਜ਼ਾਨਾ ਪੜ੍ਹ ਰਹੇ ਹਾਂ, ਮੇਰਾ ਗੁਰੂ ਹੀ ਮੇਰੇ ਵਾਸਤੇ ਸਭ ਕੁਝ ਹੈ, ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਤੇ ਜਿੱਥੇ ਅਕਾਲ ਪੁਰਖ ਵਾਸਤੇ ਆਇਆ, ਕਹਿੰਦੇ, "ਗੋਰਖ ਜਿਨ ਗੋਇ ਉਠਾਲੀ, ਕਰਤੇ ਬਾਰ ਨਾ ਲਾਗੈ।" ਸਪਸ਼ਟ ਹੋ ਗਿਆ। ਹੁਣ ਜਿੱਥੇ ਅਕਾਲ ਪੁਰਖ ਰਾਮ ਵਾਸਤੇ ਸ਼ਬਦ ਆਇਆ, ਤਕਰੀਬਨ 2450 ਤੋਂ ਲੈ ਕੇ 2550 ਤੱਕ ਗਿਣਤੀ ਹੈ, ਆਪਾਂ ਗਿਣਤੀ ਦੇ ਵਿੱਚ ਨਹੀਂ ਪੈਂਦੇ।
ਤਕਰੀਬਨ ਲਗਭਗ ਦਾ ਮਤਲਬ ਇਹ ਹੁੰਦਾ ਹੈ, ਗਿਣਤੀ ਕਿਸੇ ਨੇ ਘੱਟ ਵੱਧ ਲਿਖੀ ਹੋਵੇ, ਤੇ 2500 ਵਾਰ ਰਾਮ ਸ਼ਬਦ ਪਰਮਾਤਮਾ ਵਾਸਤੇ ਆਇਆ। ਸਿਰਫ 8 ਵਾਰੀ ਰਾਮਚੰਦਰ ਜੀ ਵਾਸਤੇ ਆਇਆ ਰਾਮ ਸ਼ਬਦ। ਅਸੀਂ ਕਿਸੇ ਦੇ ਵਿਰੋਧੀ ਨਹੀਂ ਹਾਂ, ਨਾ ਰਾਮਚੰਦਰ ਦੇ ਵਿਰੋਧੀ ਹਾਂ, ਨਾ ਰਾਮ ਨੂੰ ਜਿਹੜੇ ਧਿਆਉਂਦੇ ਆ ਉਹਨਾਂ ਦੇ ਵਿਰੋਧੀ ਹਾਂ। ਪਰ ਜੋ ਗੁਰਬਾਣੀ ਦੇ ਨਾਲ ਛੇੜਖਾਨੀ ਕਰਕੇ ਜਾਂ ਲੋਕਾਂ ਨੂੰ ਗੁੰਮਰਾਹ ਕਰਨ ਦਾ ਯਤਨ ਕਰਦੇ, ਉਹਨਾਂ ਵਾਸਤੇ ਮੈਂ ਬੇਨਤੀ ਕਰਨਾ ਚਾਹੁੰਦਾ। ਸਤਿਗੁਰ ਨੇ ਤਾਂ ਸਪਸ਼ਟ ਲਿਖਿਆ, ਜਿੱਥੇ ਰਾਮਚੰਦਰ ਦੀ ਗੱਲ ਆਈ ਉੱਥੇ ਲਿਖਿਆ, ਰੋਵੇ ਰਾਮ ਨਿਕਾਲਾ ਪਿਆ, ਸੀਤਾ ਲਖਮਣ ਵਿਛੜ ਗਿਆ। ਰਾਮ ਗਿਓ ਰਾਵਣ ਗਿਓ, ਜਾ ਕੋ ਬਹੁ ਪਰਵਾਰ। ਸਤਿਗੁਰੂ ਮਹਾਰਾਜ ਭਗਤ ਨਾਮਦੇਵ ਜੀ ਕਹਿੰਦੇ, ਪਾਂਡੇ ਤੁਮਰਾ ਰਾਮਚੰਦ ਉਹ ਵੀ ਆਵਤ ਦੇਖਿਆ ਥਾ। ਰਾਵਣ ਸੇਤੀ ਸਰਵਰ ਹੋਈ, ਲੜਾਈ ਹੋਈ ਰਾਵਣ ਦੇ ਨਾਲ, ਰਾਵਣ ਸੇਤੀ ਸਰਵਰ ਹੋਈ, ਘਰ ਕੀ ਜੋਏ ਗਵਾਈ ਥੀ। ਕਿੰਨੇ ਪ੍ਰਮਾਣ ਹਨ। ਜੰਗਲਾਂ ਵਿੱਚ ਭਟਕ ਰਿਹਾ, ਉਹ ਰਾਮ ਦੀ ਗੱਲ ਨਹੀਂ ਕੀਤੀ, ਉਸ ਰਾਮ ਦੀ ਗੱਲ ਕੀਤੀ ਹੈ ਜੋ ਕਣ ਕਣ ਵਿੱਚ ਹੈ, ਉਹ ਰਾਮ ਜਿਹੜਾ ਰਮਿਆ ਹੋਇਆ ਹੈ। ਕਬੀਰ ਸਾਹਿਬ ਕਹਿੰਦੇ, ਕਬੀਰ ਰਾਮ ਕਹਿਣ ਮੈਂ ਭੇਦ ਹੈ। ਬੜੀ ਹੁਣ ਬਾਣੀ ਸਪਸ਼ਟ ਕਰ ਰਹੀ ਹੈ ਨਾ, ਸਾਡੇ ਭੁਲੇਖੇ ਕੱਢ ਰਹੀ ਹੈ। ਮੈਂ ਤਾਂ ਬਹੁਤ ਵਾਰੀ ਬੇਨਤੀ ਕਰਦਾ ਕਿਸੇ ਨੂੰ ਪੁੱਛਣ ਦੀ ਜ਼ਰੂਰਤ ਨਹੀਂ ਹੈ, ਕਿਸੇ ਕੋਲ ਸਰਟੀਫਿਕੇਟ ਲੈਣ ਦੀ ਜ਼ਰੂਰਤ ਨਹੀਂ ਹੈ। ਗੁਰਬਾਣੀ ਖੁਦ ਪੜ੍ਹੋ, ਗੁਰਬਾਣੀ ਪੜ੍ਹੋਗੇ, ਗੁਰਬਾਣੀ ਦੀ ਵਿਚਾਰ ਨਾਲ ਜੁੜੋਗੇ, ਸਾਡੇ ਜਿਹੜੇ ਹਨ ਭੇਦ ਖੁੱਲ੍ਹ ਜਾਣਗੇ, ਸਾਨੂੰ ਜੀਵਨ ਦੇ ਵਿੱਚ ਸੋਝੀ ਆਏਗੀ। ਇਹ ਤਾਂ ਸਿੱਖਾਂ ਦਾ ਫਰਜ਼ ਸੀ, ਅਸੀਂ ਬਾਣੀ ਪੜ੍ਹ ਕੇ ਲੋਕਾਂ ਨੂੰ ਦੱਸਦੇ ਅਸੀਂ ਗੁੰਮਰਾਹ ਹੋ ਰਹੇ ਹਾਂ ਔਰ ਕੀਤਾ ਜਾ ਰਿਹਾ ਹੈ। ਕਬੀਰ ਸਾਹਿਬ ਤਾਂ ਸਪਸ਼ਟ ਕਰ ਗਏ, ਕਬੀਰ ਰਾਮ ਕਹਿਣ ਮੈਂ ਭੇਦ ਹੈ, ਤਾਂ ਮੈਂ ਏਕ ਵਿਚਾਰ, ਸੋਈ ਰਾਮ ਸਭੇ ਕਹੇ। ਉਹ ਰਾਮ ਨੂੰ ਸਾਰੇ ਜਪਦੇ ਆ ਜਿਹੜਾ ਰਮਿਆ ਹੋਇਆ, ਸੋਈ ਰਾਮ ਸਭੇ ਕਹੈ, ਸੋਈ ਕੌਤਕ ਹਾਰ। ਉਹ ਰਾਮ ਜੋ ਰਾਮਲੀਲਾ ਜਿਹਦੀ ਹੋ ਰਹੀ ਹੈ, ਰਾਸਧਾਰੀ ਰਾਸਾਂ ਪਾਉਂਦੇ ਹਨ। ਸਤਿਗੁਰ ਨੇ ਤਾਂ ਕਹਿ ਦਿੱਤਾ, ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ ਰਾਮ ਰਵਾ। ਅਸੀਂ ਉਸ ਰਾਮ ਦੇ ਨਾਲ ਜੁੜੇ ਆ, ਉਹ ਪ੍ਰਮਾਤਮਾ ਰਾਮ ਅਕਾਲ ਪੁਰਖ, ਉਹਦਾ ਬਾਰ-ਬਾਰ ਗੁਰਬਾਣੀ ਦੇ ਵਿੱਚ ਨਾਮ ਆਇਆ, ਜਿਹਨੂੰ ਪਰਮਾਤਮਾ ਨੂੰ ਗੋਬਿੰਦ ਵੀ ਆਖਿਆ, ਪਰਮਾਤਮਾ ਨੂੰ ਬੀਠਲ ਵੀ ਆਖਿਆ, ਬੇਅੰਤ ਨਾਮ ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ। ਸਾਨੂੰ ਜਿਸ ਵੇਲੇ ਅਸੀਂ ਗੁੰਮਰਾਹ ਹੁੰਦੇ ਆ, ਕਈ ਸ਼ਬਦਾਂ ਦੇ ਅਰਥ ਜਿਹੜੇ ਆ ਉਹ ਗਲਤ ਤਰੀਕੇ ਦੇ ਨਾਲ ਕਰਕੇ ਭੋਲੇ ਭਾਲੇ ਸਿੱਖਾਂ ਨੂੰ ਗੁੰਮਰਾਹ ਕੀਤਾ ਜਾਂਦਾ, ਉਹਨਾਂ ਤੋਂ ਬਚਣ ਦੀ ਜ਼ਰੂਰਤ ਹੈ। ਉਹ ਰਾਮ ਜਿਹਦੇ ਬਾਰੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਹਨ, ਉਸ ਰਾਮ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰੋ। ਰਾਮ ਨਾਮ ਔਰ ਮੈਂ ਗਹਿਓ, ਉਹਨੂੰ ਪਕੜੋ, ਜਾ ਕੇ ਸਮ ਨਹੀਂ ਕੋਈ, ਉਹਦੇ ਵਰਗਾ ਕੋਈ ਨਹੀਂ ਹੈ, ਉਹਦੇ ਬਰਾਬਰ ਕੋਈ ਨਹੀਂ ਹੈ। ਰਾਮ ਨਾਮ ਔਰ ਮੈਂ ਗਹਿਓ, ਜਾ ਕੇ ਸਮ ਨਹੀਂ ਕੋਏ, ਜਹ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ। ਇਹ ਤਾਂ ਸਮਾਂ ਅੱਜ ਵੀ ਪੁਰਾਣੇ ਸਮਿਆਂ ਵਿੱਚ ਵੀ ਹੁੰਦਾ ਰਿਹਾ। ਅਸੀਂ ਆਪਣੇ ਬੱਚਿਆਂ ਦੇ ਨਾਮ ਰੱਖਦੇ, ਅੱਜ ਸਿੱਖਾਂ ਦੇ ਵਿੱਚ ਵੀ ਰੱਖਦੇ।
ਰੱਖੇ ਗਏ ਸਨ। ਕੋਈ ਨਾਨਕ ਸਿੰਘ ਰੱਖਦਾ, ਕੋਈ ਅੰਗਦ ਸਿੰਘ ਰੱਖਦਾ ਸੀ। ਇੱਥੇ ਕੋਈ ਰਾਮ ਸ਼ਬਦ ਵਾਪਰ ਰਿਹਾ ਹੈ, ਕੋਈ ਕ੍ਰਿਸ਼ਨ ਦਾ, ਚੰਗੀ ਗੱਲ ਹੈ, ਪਰ ਇਹ ਨਹੀਂ ਕਿ ਕੋਈ ਕਿਸੇ ਦਾ ਨਾਮ ਨਾਨਕ ਹੋਵੇ ਤਾਂ ਗੁਰੂ ਨਾਨਕ ਸਾਹਿਬ ਬਣ ਜਾਏਗਾ, ਕਿਸੇ ਦਾ ਨਾਮ ਗੋਬਿੰਦ ਸਿੰਘ ਹੋਏ ਤਾਂ ਉਹ ਗੋਬਿੰਦ ਸਿੰਘ ਬਣ ਜਾਏ। ਨਹੀਂ ਭਾਈ, ਸਾਨੂੰ ਅੱਜ ਸੋਚਣ ਦੀ ਜ਼ਰੂਰਤ ਹੈ। ਬਾਣੀ ਨੂੰ ਖੁਦ ਪੜ੍ਹੋ, ਸਮਝਣ ਦੀ ਯਤਨ ਕਰੀਏ ਕਿ ਉਸ ਰਾਮ ਦੀ ਗੱਲ ਗੁਰਬਾਣੀ ਵਿੱਚ ਕੀਤੀ ਗਈ, ਲੋਕਾਂ ਨੂੰ ਵੀ ਦੱਸੀਏ, ਸਮਝਾਉਣ ਦਾ ਯਤਨ ਕਰੀਏ। ਭਾਈ, ਉਹ ਰਾਮ ਸਿਰਫ ਰਾਮਚੰਦਰ ਜੀ ਵਾਸਤੇ 8 ਵਾਰੀ ਗੁਰਬਾਣੀ ਵਿੱਚ ਆਇਆ, ਬਾਕੀ 2500 ਵਾਰ ਉਹ ਰਮਿਆ ਹੋਇਆ ਜਿਹੜਾ ਜਹ ਜਹ ਪੇਖੋਂ ਤਹ ਹਜੂਰ, ਉਸ ਰਾਮ ਦੀ ਗੱਲ ਕੀਤੀ ਹੈ, ਜਿਹੜਾ ਰਮਿਆ ਹੋਇਆ ਪ੍ਰਮਾਤਮਾ ਰਾਮ ਦੀ ਗੱਲ ਕੀਤੀ ਹੈ। ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।